ਇਹਨਾਂ ਨੇ।
ਹਾਂ ਹਾਂ
ਠੀਕ ਆ, ਸਜ਼ਾ ਸੁਣ ਲਓ ਪਹਿਲਾਂ ਕੀ ਆ। ਸਮਝ ਲਓ ਇੱਕ ਚੈਲੰਜ ਹੈਗਾ Chaina.
ਗੱਲ ਸੁਣ ਲਓ, ਮੈਂ ਕਹਿਣੀ ਆ, ਮੈਂ ਜੇ ਬੈਠ ਗਈ ਮੈਂ ਉੱਠ ਨਹੀਂ ਸਕਦੀ।
ਨਹੀਂ, ਕੋਈ ਨਾ, ਠਾ ਦਾਂਗੇ।
ਚੱਲ ਯਾਰ ਹੁਣ ਮੈਂ ਵੀ ਮੈਂ ਸੁਣ ਕੇ
ਆ ਡੰਡਾ।
ਗੁਰੀ ਨੂੰ ਚੈਲੰਜ ਕਰਕੇ ਪੰਗਾ ਪੁੱਠਾ ਲੈ ਲਿਆ ਮੁੰਡਿਆ ਵੇ ਤੂੰ।
ਹਾਂ, ਬੋਲੋ।
ਸਟਾਰਟ। ਤੇ ਲਓ ਵੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਨਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਅੱਗੇ ਪਤਾ ਕੀ ਹੁੰਦਾ ਹੈਗਾ, ਅੱਗੇ ਤਾਂ ਆਪਾਂ ਨਾਰਮਲ ਮੂਵ ਕਰਦੇ ਨੇ, ਅੱਜ ਕੀ ਆ, ਸਜ਼ਾ ਮਿਲਣੀ ਆ, ਜਾਂ ਤਾਂ ਸਜ਼ਾ ਮਿਲਣੀ ਆ ਮੈਨੂੰ ਜਾਂ ਮਿਲਣੀ ਆ ਸਜ਼ਾ ਗੁਰੀ ਨੂੰ।
ਬਈ ਅੱਜ ਇੱਕ ਵਾਰੀ ਦਾ ਬੱਕਲਾ ਬਣਨ ਵਾਲਾ।
ਹਾਂ, ਇੱਕ ਜਾਣੇ ਦਾ ਅੱਜ।
ਬੱਕਲਾ, ਬੱਕਲਾ ਨਹੀਂ, ਬੱਕਰਾ।
ਅਸੀਂ ਤੁਹਾਡਾ ਤੁਹਾਡੇ ਚ ਜਿਹਨੂੰ ਮਰਜ਼ੀ ਸਜ਼ਾ ਆਵੇ, ਅਸੀਂ ਨਜ਼ਾਰਾ ਲੈਣਾ।
ਹਾਂ, ਅਸੀਂ ਨਜ਼ਾਰਾ ਲੈਣਾ ਇਹਨਾਂ ਨੇ।
ਹਾਂ ਹਾਂ
ਠੀਕ ਆ, ਸਜ਼ਾ ਸੁਣ ਲਓ ਪਹਿਲਾਂ ਕੀ ਆ। ਸਮਝ ਲਓ ਇੱਕ ਚੈਲੰਜ ਹੈਗਾ Chaina ਦੀ army ਦੇ ਵਿੱਚ, ਉਹ ਮੁੰਡੇ ਕਰਦੇ, ਬਹੁਤ ਹੀ ਜ਼ਿਆਦਾ ਹਾਰਡ ਆ। ਮੈਂ ਵੀ ਕਦੇ ਟਰਾਈ ਨਹੀਂ ਕੀਤਾ, ਸੱਚੀ ਸੀਰੀਅਸਲੀ ਦੱਸ ਦਾਂਗਾ, ਉਹ ਟਰਾਈ ਨਹੀਂ ਕਰਕੇ ਦੇਖਿਆ। ਜੇ ਤਾਂ ਮੇਥੋਂ ਬਈ ਉਹ ਮੈਂ ਕਰਤਾ ਹਨਾ, ਫਿਰ ਤਾਂ ਮਿਲਣੀ ਆ ਗੁਰੀ ਨੂੰ ਸਜ਼ਾ।
ਹੂੰ ਹਾਂ
ਗੁਰੀ ਦੀ ਸਜ਼ਾ ਕੀ ਹੈਗੀ ਵੀ ਇਹਨੇ ਮੈਨੂੰ ਮੋਢਿਆਂ ਤੇ ਬਿਠਾ ਕੇ ਇੱਥੇ ਦੋ ਗੇੜੇ ਲੈਣੇ ਆ।
ਇੱਥੋਂ ਇ- ਹਾਂ, ਇੱਥੋਂ ਉੱਥੇ, ਉੱਥੋਂ ਇੱਥੇ, ਇੱਥੋਂ ਫੇਰ ਉੱਥੇ।
ਠੀਕ ਆ, ਦੋ ਬਹੁਤ ਨੇ। ਉੱਥੋਂ ਇੱਧਰ। ਹਾਂ ਠੀਕ ਆ, ਹਾਂ ਜੋ ਡਾਂਟ ਦਾ ਪਵੇ ਤੇਰਾ ਫੇਰ ਹੀ ਸਜ਼ਾ, ਠੀਕ ਆ।
ਹਾਂ ਹਾਂ, ਪਰ ਉਹ ਤਾਂ ਤੂੰ ਜਦੀ ਲਿਆਵੇਂਗੀ।
ਫਿਰ ਇਹ ਆ, ਜੇ ਸਮਝ ਲਾ ਵੀ ਮੈਥੋਂ ਨਾ ਹੋਇਆ,
ਫੇਰ ਤੁਸੀਂ ਅਸੀਂ ਗੱਡੀ ਸਾਰੇ ਜਣੇ ਬੈਠਾਂਗੇ, ਗੱਡੀ ਬੰਦ ਹੋਊਗੀ, ਗੱਡੀ ਬੰਦ ਹੋਊ, ਅਸੀਂ ਸਾਰੇ ਜਣੇ ਗੱਡੀ 'ਚ ਬੈਠਾਂਗੇ, ਤੁਸੀਂ ਧੱਕਾ ਲਾ ਕੇ ਗੱਡੀ ਇੱਥੋਂ ਦੇ ਲੈ ਕੇ ਨਾ
ਠੀਕ ਆ। ਓਏ ਹਾਏ
ਉਹ ਜਿਹੜੀ ਮੋਟਰ ਦੀ ਦੀ ਆ।
ਉਹ ਉੱਥੇ ਤੱਕ ਲੈ ਕੇ ਜਾਣੇ ਕੱਚੇ ਰਾਹ ਦੇ ਵਿੱਚ।
ਯਾਰ, ਉਹਦਾ ਵੱਡੀ ਸਜ਼ਾ ਆ ਗਈ ਯਾਰ,
ਨਹੀਂ
ਨਾ, ਮੈਂ
ਇਹਦਾ ਡਾਟ ਪੈ ਜਾਂਦਾ।
ਨਹੀਂ ਨਹੀਂ, ਫਿਰ ਤੁਸੀਂ ਜੇ ਇਹ ਤੁਹਾਨੂੰ ਵੱਡੀ ਲੱਗੂ, ਥੋੜਾ ਜ਼ੋਰ ਲੱਗੂ
ਮੈਂ ਤਾਂ ਇਹੀ ਕਹਿਣੀ ਆ ਵੀ ਸੁੱਖ ਤੋਂ ਨਾ ਹੋਵੇ,
ਹਾਂ
ਤੁਹਾਨੂੰ, ਤੁਸੀਂ ਕਰੋਗੇ ਜੀ ਜੋ ਫਿਰ
ਕਿਉਂਕਿ ਹਾਂ ਮੈਂ ਤਾਂ ਇਹ ਚਾਹਣੀ ਆ ਵੀ ਮੈਥੋਂ ਤੋਂ ਨਾ ਹੋਵੇ।
ਪਰ ਚਾਂਸ ਇਹ ਆ ਕਿ ਵੀ ਹੋ ਜਾਊਗਾ, ਤੇਰੇ ਤੇ ਹੀ ਗੱਲ ਆਊ ਗੁੱਡੀ।
ਹੋ ਜਾਊਗਾ, ਮੈਨੂੰ ਵੀ ਯਕੀਨ ਆ, ਮੈਨੂੰ ਇਹ
ਨਹੀਂ ਨਹੀਂ,
ਚਾਂਸ ਤਾਂ ਮੈਨੂੰ ਵੀ, ਹਾਂ,
ਲੱਗਦੀ ਜ਼ਿੰਮੇਵਾਰੀ ਭਾਰੀ।
ਚਲੋ ਫਿਰ ਕਰੀਏ ਸਟਾਰਟ
ਮੈਨੂੰ ਵੀ ਲੱਗਦਾ ਹੋ ਜੂ।
ਹਾਂ ਚਲੋ ਚਲੋ
ਹੈ।
ਹੂੰ
ਚਲੋ ਦੇਖਦੇ ਆ ਵੀ ਕਰ ਪਾਉਂਦੇ ਆ ਕਿ ਨਹੀਂ
ਚਲੋ ਫਿਰ ਮੈਨੂੰ ਕਰਨ ਦਿਓ ਬੋਡੀ ਵਾਰਮ।
ਚਲੋ,
ਪਾਉਂਦੇ।
ਹਾਂ, ਪਹਿਲਾਂ ਆਪਾਂ ਉਹ ਦਿਖਾ ਦਈਏ ਚੈਲੰਜ ਕੀ ਹੈਗਾ।
ਹੂੰ
ਹਾਂ ਚਲੋ ਦਿਖਾ ਦਿਓ।
ਚੱਲ ਆਮ ਦਿਖਾਉਣਾ
ਨਹੀਂ ਸਾਡਾ ਕੀ ਰੌਲਾ ਹੈ, ਪਰ ਨਜ਼ਾਰਾ ਲੈਣਾ।
ਹਾਂ, ਆਹ ਦੇਖ, ਆਹ ਚੈਲੰਜ ਆ।
ਸਵਾਦ ਲੈਣ ਵਾਲੇ ਨਹੀਂ ਹੁੰਦੇ।
ਹਾਂ ਹਾਂ,
ਸਾਡੇ ਸ਼ੁਰੂ ਤੋਂ ਲਾਉਣਾ ਗਾ, ਦੇਖ ਲੈਂਦਾ ਗਾ। ਆਹ ਚੈਲੰਜ ਸਾਰੇ ਜਣ ਦੇਖ ਲਓ। ਇਹਦੇ ਉੱਪਰ ਜਾਣਾਗਾ, ਇਸ ਤੋਂ ਬਾਅਦ ਚ ਇਹ ਆਹ ਔਖਾ ਗਾ,
ਹੂੰ
ਹੋ ਜੂ ਹੋ ਜੂ ਹੋ ਜੂ,
ਉੱਪਰ ਨੂੰ ਜਾਣਾ। ਇਹ Chaina ਦੀ army ਦੇ ਵਿੱਚ ਕਰਦੇ ਨੇ।
ਚੱਲ ਮੈਂ ਪ੍ਰੈਕਟਿਸ ਕਰ ਲਾਂ ਫਿਰ।
ਠੀਕ ਆ, ਮੇਨ ਤਾਂ ਮਤਲਬ ਕਿ ਉਹੀ ਜਿਹੜਾ ਉੱਪਰ ਨੂੰ ਚੜਨ ਵਾਲਾ ਹੈਗਾ।
ਹੂੰ
ਬਸ ਹਾਂ ਉਹੀ ਉਹ ਚੀਜ਼ ਆ।
ਠੀਕ ਆ, ਹਾਂ ਓਕੇ ਆ ਬਈ।
ਚਲੋ ਦੇਖਦੇ ਆ ਕੀ ਬਣਦਾਗਾ।
ਵਾਹਿਗੁਰੂ ਸੱਚਾ ਪਾਤਸ਼ਾਹ।
ਲੈ ਵੀ ਲੈ ਲਓ ਬਾਬੇ ਦਾ
ਲੈ ਵੀ ਬੋਡੀ ਮੈਨੂੰ ਸਮਾਰ ਕੇ ਕਰਦਾ ਕਿਹੜੇ ਤੂੰ ਇਧਰ ਐਂ ਦੱਸ
ਚਲੋ ਆ ਜਾ, ਆ ਸਟੈਂਡ
ਮੈਂ ਤੁਹਾਨੂੰ
ਕਿ।
ਉਹ ਇੱਧਰ ਤੋਂ ਕਰ ਲਓ।
ਦੱਸਤਾ, ਮੈਂ ਤਾਂ ਤੁਹਾਨੂੰ ਦੱਸ ਤਾਂ ਦਿੱਤਾ, ਤੁਸੀਂ ਉਹ ਚੀਜ਼ ਤੋਂ ਡਰਦੇ ਕਰੋਗੇ,
ਹਾਂ ਆ ਜਾ।
ਹਾਏ।
ਨਾਲੇ ਕਰੋਗੇ ਨਾਲੇ ਹੋ ਜਾਣਾ, ਸਾਨੂੰ ਤਾਂ ਯਕੀਨ ਆ।
ਹਾਂ ਠੀਕ ਆ, ਤੇ ਆਪਾਂ ਉਹ ਪੋਸਟ ਨੂੰ ਰਸ ਕਿਹੜੇ ਪੋਸਟ ਤੇ ਕਰੀਏ?
ਹੂੰ
ਉਹ ਵੱਡਾ ਹੈਗਾ, ਮੋਟੇ ਤੇ।
ਮੋਟੇ ਤੇ ਕਰੋ, ਮੋਟੇ ਤੇ ਆ ਪਤਲਾ ਤਾਂ ਵਿੱਚ ਬੈਠੂਗਾ ਨਾਲ।
ਠੀਕ ਆ, ਤੇ ਬਸ ਠੀਕ। ਇੱਕ ਮਿੰਟ ਸੁੱਖੇ ਆ
ਚਲੋ ਭਾਈ, ਸਾਰੇ ਲੱਗੇ ਹੋਏ ਨੇ ਆਪੋ ਆਪਣੇ ਕੰਮ ਕਾਰ ਕਰਨ ਤੇ ਜੌਲ ਸਾਹਿਬ ਕਰਦੇ ਨੇ ਤਿਆਰੀ ਵੀ ਚੈਲੰਜ ਟੁੱਟ ਪਾਉਂਦਾ ਕਿ ਨਹੀਂ। ਭੈਣ ਜੀ ਬੈਠੇ ਨੇ ਇੱਥੇ। ਹਾਂ, ਇਹਨੇ ਢਿੱਡ ਇਕੱਠਾ ਕਰ ਲੈਣਾ ਤੇ ਦੇਖਦੇ ਆ ਕੀ ਬਣਦਾਗਾ, ਕੀ ਜੁੜਦਾਗਾ।
ਵੀ ਯਾਰ ਇਹ ਕੀ ਜ਼ਿਆਦੇ ਉਹ।
ਹਾਂ ਇਧਰੋਂ ਸਹੀ ਆ।
ਹਾਂ
ਨਹੀਂ, ਹੁਣ ਐਕਸਕਿਊਜ਼ ਦਾ ਕੋਈ ਫਾਇਦਾ ਨਹੀਂ
ਨਹੀਂ ਐਕਸਕਿਊਜ਼ ਯਾਰ, ਮੰਨੀ ਗੱਲ ਮੈਂ।
ਨਾ। ਸਤਿੰਦਰ, ਤੂੰ ਕੀ ਕਹਿਣਾਗਾ?
ਆਪਾਂ ਤਾਂ ਸਵਾਦ ਲੈਣਾ।
ਉਹ ਤਾਂ ਭਾਰ ਹੈਗਾ ਸਾਲਾ ਚਾਲੀ ਪੰਜਾਹ ਕਿਲੋ, ਹਲਕਾ ਪਤੰਗ ਵਰਗਾ ਉਹਦਾ।
ਹੌਸਲਾ ਦੋਨਾਂ ਨੂੰ ਦੇ ਦਾਂਗੇ,
ਫਿਰ ਇਹ ਪਹਿਲਾਂ ਦੇਖਣਾ ਸੀ ਨਾ, ਹੁਣ ਤਾਂ ਅਸੀਂ ਤੁਹਾਨੂੰ ਸਜ਼ਾ ਦਵਾਂਗੇ, ਦੇਖਦੇ ਆ ਮਿਲਦੀ ਆ ਕਿ
ਨਾ ਗੱਡੀ ਮਤਲਬ ਕਿ ਵੀ ਤੁਸੀਂ ਸਾਰੇ ਜਾਣੇ ਵਿੱਚ ਹੋਵੋਗੇ, ਹਾਂ ਚਾਰੇ ਪੰਜੇ ਜਾਣੇ।
ਵਿੱਚ ਬੈਠਾਂਗੇ ਜੀ।
ਕੋਈ ਨਿਊਟਰਲ ਕੁਛ ਨਹੀਂ ਹੋਊਗਾ।
ਤੋਰਾ ਭਲਾ ਹੋ ਜੇ
ਨਿਊਟਰਲ ਹੋਊਗੀ ਉਹ ਤਾਂ
ਹਾਂ ਨਿਊਟਰਲ ਹੋਊ ਵੀ ਕੁਛ ਵੀ ਅਸੀਂ ਬ੍ਰੇਕ ਉਹ ਫਿਰ ਆਪਦਾ ਕਰੋ।
ਨਾ, ਜੇ ਤੇਰੇ ਪੱਟ ਫੁੱਲ ਕੋਈ ਤੱਕ ਜਾਂਦੇ ਤਾਂ ਯਾਰ
ਐ ਨਹੀਂ ਪਤਾ ਜੇ ਮ- ਤੁਸੀਂ ਕਰਤਾ ਤੇ ਮੇਰੀ ਪੈਦੀ ਨਿਕਲ ਜਾਵੇ, ਮੋਢੇ ਤੇ ਬਿਠਾਉਣਾ ਚੰਗੀ ਸੋ ਕੁਆਂਟਲ ਭਾਰ।
ਐ ਫਿਰ ਕਰੀਏ ਓਏ।
ਹੀਰਾ ਕਰਨਾ ਬਣਦਾ।
ਹੈਂ ਸੁੱਖੀ ਆ ਜਾ ਓਏ,
ਚੱਲ ਫਿਰ ਦੇਖਦੇ ਆ ਭਾਈ।
ਉਹ ਇਹ ਤੇ ਕੀ ਲਾਤਾ ਗਰਮ ਕਿਸੇ ਨੇ ਟਾਇਰਾਂ ਤੇ?
ਉਹ ਪ੍ਰਿੰਸ
ਸੁੱਖੀ ਆ ਜਾ। ਆਏ ਓਏ ਰੱਬਾ, ਆਏ ਤਾਂ ਉਂਗਲੀਆਂ ਦੁਖਦੀਆਂ
ਪੰਗਾ ਪੁੱਠਾ ਲੈ ਲਿਆ ਜੱਟੀਏ,
ਪੰਗਾ ਸੁਖਾ ਲੈ।
ਪੰਗਾ ਪੁੱਠਾ ਲੈ ਲਿਆ ਜੌਹਲ ਸਾਹਿਬ ਜੀ, ਪੋਲ ਤੇ ਹੱਥ ਪਾ ਕੇ।
ਮੈਂ ਸੁੱਖੀ ਕਹੇ
ਗੁਰੀ ਨੂੰ ਚੈਲੰਜ ਕਰਕੇ ਪੰਗਾ ਪੁੱਠਾ ਲੈ ਲਿਆ ਮੁੰਡਿਆ। ਵੇ ਤੂੰ ਆਹ ਸੋਡਾ ਪੀ ਜਾਨਾ?
ਆਏ ਹੱਥ ਨੂੰ ਉਂਗਲੀਆਂ
ਹੋ ਦੇਖੀ ਕਿੱਥੇ ਜਾ ਕੇ ਬੈਠੀ ਆ।
ਇੱਥੇ ਹਵਾ ਨਹੀਂ ਪੈਂਦੀ, ਉਧਰ ਬਾਹਲੀ ਚੀਰਵੀਂ ਹਵਾ।
ਚੀਰਵੀਂ ਹਵਾ ਕਹਿੰਦੀ।
ਵਧੀਆ।
ਕੀ ਆ ਕਹਿੰਦੇ ਭਾਰੂ ਪੈਂਦਾ ਲੱਗਦਾ ਜੌਹਲ ਸਾਹਿਬ ਤੇ। ਪੁੱਠਾ ਪੰਗਾ ਲੈ ਲਿਆ ਸੁੱਖਿਆ।
ਉਹ ਚੁੱਭਦਾ ਹੈਗਾ ਯਾਰ, ਇੱਕ ਰੰਗ ਉਹ ਕੀਤਾ ਹੋਇਆ।
ਕਿਉਂ ਬਈ ਕਹਿੰਦੇ ਕਰਨ ਜਾ ਰਹੇ ਨੇਗੇ, ਆਪਾਂ ਤਾਂ ਇਹੀ ਕਹਿਣੇ ਆ ਵੀ ਦੇਖਦੇ ਆ ਭਾਈ।
ਇਹ ਤਾਂ ਟਰਾਈ ਕਰਦੇ ਆ।
ਪੁੱਠਾ ਪੰਗਾ ਲੈ ਲਿਆ ਸੁੱਖਿਆ।
ਗੱਡੇ ਬਹੁਤ ਆ ਧਿਆਨ
ਚਾਲੀ ਮਿੰਟ ਦਾ ਟਾਈਮ
ਕਾਹਦਾ
ਹਾਂ ਫਿਰ ਆਹੋ ਸੁੱਖੀ ਮੇਰੇ ਨਾਲ ਆ। Thank you ਸੁੱਖੀ, ਤੂੰ ਮੇਰੇ ਬਾਰੇ ਸੋਚਿਆ, ਵੈਰੀ ਗੁੱਡ।
ਹਾਂ ਸਹੀ ਗੱਲ ਆ, ਟਾਈਮ ਵੀ
ਚਾਲੀ ਮਿੰਟ ਨੇ ਤੁਹਾਡੇ ਕੋਲ ਇਹ ਕਰਨ ਲਈ, ਟਰਾਈ ਕਰੋ ਜਿਹੜਾ ਮਸ ਮਰਜ਼ੀ ਕਰੋ ਤੁਸੀਂ। ਨਹੀਂ ਚੱਲ ਮੇਰੇ ਹੱਕ ਦੀ ਗੱਲ ਤਾਂ ਹੋਈ ਨਾ ਮਾੜੀ।
ਪੰਤਾਲੀ ਹੋ ਗਏ, ਗਿਆਰਾਂ ਪੰਤਾਲੀ।
ਗਿਆਰਾਂ ਪੰਤਾਲੀ ਹੋ ਗਏ ਬਾਈ, ਦੇਖਦੇ ਆ ਕੀ ਕੀ ਬਣਿਆ।
ਉਹ ਤਾਂ ਗ੍ਰਿਪ ਘੱਟ ਬਣਦਾ ਤੇ ਗ੍ਰਿਪ ਵੱਧ ਬਣਦਾ, ਪਰ ਇਹ ਚੁੱਭਦਾ ਵੱਧ ਆ।
ਅ, ਫਿਰ ਅ, ਲੀਰ ਲਵੇਟ ਲੋ। ਦੇਖਦੇ ਆ ਭਾਈ ਇਹ ਕੀ ਟਾਈਮ ਆਪਾਂ ਤੇ ਗੱਡੀ ਨੂੰ ਗੱਡੀ ਨੂੰ ਧੱਕਾ ਲਾਉਣ ਵਾਸਤੇ ਸਟਾਰਟ ਰਹੋ ਫਿਰ।
ਕਿੱਦਾਂ ਮਾੜਾ ਦੇਖਦਾ ਸਹੀ ਕਿਵੇਂ ਕਰਦਾ ਉਹ।
ਆਹ ਦੇਖੋ ਆ ਰਹੀ ਮੇਰੇ ਕੋਲ,
ਨਹੀਂ
ਪੰਤਾਲੀ ਹਜ਼ਾਰ ਵਾਲਾ ਰੂਟਾਵੇਟਰ ਲੈ ਦੋ। ਉਹ ਕੱਲਾ ਰੂਟਾਵੇਟਰ ਹੁਣ ਬੱਦਰੀ ਵੜਦਾ ਹੈਗਾ, ਰੋੜਾ ਇੱਕ ਨਹੀਂ ਰਹਿਣ ਦਿੰਦਾ
ਚਲਾ ਚਲਾ ਕੇ ਜੋਲ ਸਾਹਿਬ ਨੇ ਕਹੀ ਚਲਾ ਲਈ ਹੈ।
ਹੈ ਜੁੱਕੀ। ਮੈਂ ਪੰਤਾਲੀ ਹਜ਼ਾਰ ਵਾਲਾ ਮੈਂ ਰੂਟਾਵੇਟਰ ਲੈ ਦੋ।
ਜੋਲ ਸਾਹਿਬ ਜ਼ੋਰ ਲਾ ਕੇ ਦੇਖਦੇ ਨੇ ਵੀ ਗੱਡੀ ਮਗਰ ਜ਼ੋਰ ਲਾਉਣਾ ਪੈ ਗਿਆ ਵੀ ਕਿਵੇਂ ਲਾਵਾਂਗੇ। ਇਹ ਕੀ ਕਰੀ ਜਾਂਦੇ ਹੋ?
ਗੱਡੀ ਮਗਰ ਨਹੀਂ ਮੈਂ ਲਾਉਂਦਾ, ਐ ਤਾਂ ਥੱਲੇ ਪੋਲਾ ਕਰਦਾ, ਕਈ ਵਾਰ ਹੱਥ ਸੁੱਟ ਗਿਆ ਫੇਰ
ਠੀਕ ਆ ਠੀਕ ਆ ਠੀਕ ਆ, ਦੇਖਦੇ ਆ ਭਾਈ।
ਭੂਕੜਾ ਥੋੜੀ ਤੜਾਉਣਾ ਮੈਂ।
ਜੋਲ ਸਾਹਿਬ ਕਹਿੰਦੇ ਮੈਂ ਹਾਰ ਨਹੀਂ ਮੰਨਣੀ।
ਗੁਰੀ ਜੋਲ ਕਹਿੰਦੀ ਮੈਂ ਸਜ਼ਾ ਨਹੀਂ ਲੈਣੀ।
ਹਾਂ ਮੈਂ ਕਿਹਾ ਮੈਂ ਨਹੀਂ ਸਜ਼ਾ ਲੈਣੀ, ਜੋਲ ਸਾਹਿਬ ਕਹਿੰਦੇ ਮੈਂ ਨਹੀਂ ਲੈਣੀ। ਹੁਣ ਦੇਖਦੇ ਆ ਕੀ ਬਣਦਾ ਗਾ।
ਸੁਖੀ ਦੇਖੋ ਕਿੱਥੋਂ ਸਹੀ ਆਊਗਾ। ਪਿੱਛੇ ਉਹ ਅਮਰੂਦ ਨਾ ਆਵੇ, ਠੀਕ ਆ?
ਕੈਮਰਾਮੈਨ ਉਹ ਭੈਣ ਜੀ ਬੈਠ ਕੇ ਜਾ ਕੇ।
ਇੱਥੋਂ ਲੈਣੀ ਆ ਸੇਧ।
ਦੇਖ ਕਿੱਡੇ ਕਿੱਡੇ ਰਲੇ।
ਭਾਈ ਸ਼ੂਟ ਹੋਣ ਲੱਗਿਆ ਸ਼ੁਰੂ,
ਵਾਹ ਸੱਚਾ ਪਾਤਸ਼ਾਹ।
ਤੇ ਦੇਖੋ ਭਾਈ ਕੀ ਗੱਲ ਬਣਦੀ ਆ। ਮੈਂ ਤਾਂ ਕਹਿਣੀ ਆ ਹੋ ਜਾਵੇ, ਵੈਸੇ ਇੱਜ਼ਤ ਮੇਰੀ ਵੀ ਆ ਜੌਹਲ ਸਾਹਿਬ ਦੇ ਨਾਲ।
ਚੱਲਾਂ
ਨਹੀਂ ਹਿਲਦਾ ਵਾਲਾ ਗਾ।
ਹੋਊਗਾ। ਦਿਖਾਈ ਸੁਖੀ ਕਿਹੋ ਜਿਹਾ ਬਣਦਾ।
ਚੱਲ ਦੇਖਦੇ ਆ। ਪੰਤਾਲੀ ਮਿੰਟਾਂ ਦਾ ਸਮਾਂ ਸੀਗਾ, ਦਸ ਮਿੰਟ। ਕਹਿੰਦੇ ਉਹ ਪੋਲ ਆ ਭਾਈ ਜਿਹੜਾ ਉਹ ਸੈੱਟ ਨਹੀਂ ਲੱਗਿਆ, ਬਾਹਲਾ ਜ਼ਿਆਦਾ ਹਿੱਲ ਹਿੱਲ ਰਿਹਾ ਗਾ। ਤਾਂ ਜੌਹਲ ਸਾਹਿਬ ਕਹਿੰਦੇ ਇੱਥੇ ਕਰਾਂਗੇ, ਮੈਂ ਪਰੇ ਹੋਵਾਂ।
ਹੁਣੇ ਹੀ ਪਾਊ।
ਨਹੀਂ, ਬਹਿ ਜਾ, ਬਹਿ ਜਾ।
ਚੱਲ ਭਾਈ, ਇੱਕ ਤਾਂ ਕੁੜੀ ਨਾ ਕੁੜੀ ਇਹ ਟਿਕਣ ਨਹੀਂ ਦਿੰਦੀ, ਇਹ ਤਾਂ ਬਸ ਐਂ ਕਹਿੰਦੇ ਮੇਰੇ ਕੋਲ ਬੈਠੇ ਰਹੋ।
ਉਹ ਇਧਰੋਂ ਕਿਵੇਂ ਬਣ ਜੂ ਵੀਡੀਓ? ਧੁੱਪ ਧੁੱਪ ਤਾਂ ਦੇਖ ਲੈ।
ਅੱਛਾ, ਉਧਰੋਂ ਬਣਾਉਣੀ ਪਊ ਯਾਰ ਮੈਦਾਨ 'ਚ ਜਾ ਕੇ।
ਹਾਂ ਯਾਰ, ਤੁਹਾਨੂੰ ਦੱਸਣ ਦੀ ਲੋੜ ਆ ਵੀ ਉਧਰੋਂ ਬਣਾਉਣੀ ਆ?
ਓਹੋ ਸੁੱਖ, ਪਤਾ ਟਾਈਮ ਦਾ ਪਤਾ ਹੀ ਨਹੀਂ ਚੱਲਦਾ। ਹੁਣ ਸੁੱਕੀ ਤੇ ਗਰਮੀਆਂ ਹੁੰਦੀ ਸੀ, ਪਤਾ ਹੁੰਦਾ ਸੀ ਵੀ ਭਾਈ ਇੰਨੀ ਧੁੱਪ ਹੋਈ।
ਉਹ ਬਾਈ, ਪਹਿਲਾਂ ਤਾਂ ਮੈਂ ਨਾ ਅੱਜ ਤੁਸੀਂ ਕੱਲ ਜਦੋਂ ਵੀ ਆਉਣਾ ਹੁਣ ਜਿੱਦੇ ਟਰੈਕਟਰ ਦੇ ਮਗਰ ਕੋਈ ਰੂਟਾਵੇਟਰ ਜਾਂ ਸੁਹਾਗਾ ਪਾ ਕੇ ਲੈ ਆਇਓ।
ਹਾਂ
ਹਾਏ ਭਾਈ, ਹੋ ਗਈ।
ਬਾਹਲੇ ਡਾਲੇ ਨੇ ਨਜਾਇਜ਼ ਭੁਰਨਾ ਜਾਣ ਕੇ ਇੱਥੇ।
ਇਹਨਾਂ ਦੀ ਵਿਚਾਰੀ ਜਿਹੜੀ ਮਾੜੀ ਮੋਟੀ ਕਣਕ ਹੋਈ ਆ, ਉਹ ਵੀ ਵਿੱਢੀ ਜਾਊ।
ਦੇਖ ਲੈ ਸੁਖੀ, ਸਹੀ ਆ।
ਹਾਂ। ਚਲੋ ਭਾਈ,
ਆ ਕਰ ਕਿਰਪਾ।
ਚੱਲ ਦੇਖਦੇ ਹਾਂ, ਕਿਰਪਾ ਸੁੱਖ ਤੇ ਹੁੰਦੀ ਆ ਘਰ।
ਕੋਲ ਜਿਆ ਮੈਂ
ਹਾਂ ਇੱਥੇ ਬਣ ਜੂ ਕੋਲ ਕੋਲ।
ਹਾਂ, ਵੈਸੇ ਕੋਲ ਜਿਹੀ ਰਹੀ।
ਚੱਲਾਂ ਸੁਖੀ, ਕੈਮਰਾ ਸਾਫ਼ ਕਰ ਲੈ ਪਹਿਲਾਂ ਇਸ।
ਦੇਖਦੇ ਆ।
ਕਿਉਂਕਿ ਇੰਨਾ ਦੇਖ ਲਈ ਮੈਂ ਵਿੱਚ ਤਾਂ ਨਹੀਂ ਆਉਂਦਾ।
ਹੂੰ
ਚਲੋ, ਵੈਸੇ ਸੁੱਖ ਦਾ ਵਹਿਮ ਹੀ ਆ।
ਫੈਟ ਜੇ ਹੋ ਕੇ ਬਸ ਲੱਗੂ ਕਰਾਂ ਆਪਦਾ ਸਰੀਰ ਨਹੀਂ ਤਾਂ ਕਹਿੰਦੇ ਤੁਸੀਂ ਨਾਲ।
ਹਾਂ ਓਏ, ਇਹ ਤੇ ਹੋ ਜਾਊਗਾ।
ਸੁੱਖ, ਤੈਨੂੰ ਵਹਿਮ ਆ ਵੀ ਆ ਪੱਟੀਆਂ ਪਾ ਕੇ।
ਤੁਸੀਂ ਪਤਾ ਕੀ ਕਰਦੇ ਹੋ? ਬਾਹਾਂ ਪੱਟਦੇ ਹੋ, ਤਾਹਾਂ ਰੱਖ ਲੈਣਾ ਸਰੀਰ ਦਾ, ਉਹ ਨਹੀਂ ਮਾਰਦੇ ਜੰਪ ਨਾਲ।
ਹਾਂ ਸੁਖੀ ਦਿਖਾਈ ਮਾੜਾ, ਡਿਲੀਟ ਤਾਂ ਨਹੀਂ ਕੀਤੀ? ਦਿਖਾ
ਦੇਖੋ ਜਾ ਕੇ।
ਉਹ ਮੁੰਡੇ ਨੂੰ ਵੀ ਦੇਖ ਲੋ।
ਮਾੜਾ ਜਾ ਕੀ। ਪੈਰ ਤਾਂ ਉੱਪਰ ਨੂੰ ਜਾ।
ਦਸ ਕੁ ਲੋਕ ਮੇਰੇ ਬੈਠ ਚੁੱਕੇ ਨੇ,
ਪਹਿਲਾਂ ਲੱਤਾਂ ਇਕੱਠੀਆਂ ਕਰ ਲਈ, ਉਹ ਸੌਖੀਆਂ ਹੁੰਦੀਆਂ ਨੇ।
ਦਸ ਕੁ ਲੋਕ ਮੇਰੇ ਬੈਠ ਚੁੱਕੇ ਨੇ। ਮੈਂ ਵੀ ਆ ਚੈਲੰਜ ਅਸੈਪਟ ਕਰ ਲਿਆ। Chaina ਦੀ army ਵਾਲਾ ਇਹ ਕਰਨਾ ਬਹੁਤ ਸੌਖਾ ਗਾ।
ਪਹਿਲਾਂ ਲੱਤਾਂ ਇਕੱਠੀਆਂ ਕਰ। ਸਾਰਿਆਂ ਤੋਂ ਐਂ ਹੁੰਦਾ ਹੁੰਦਾ, ਪੈਰ ਉੱਪਰ ਇਕੱਠੇ ਨਹੀਂ ਹੁੰਦਾ ਸਰੀਰ। ਆਹ ਕੋਰ ਮੋੜ, ਆਹ ਢਿੱਡ ਦਾ ਜ਼ੋਰ ਲਾ, ਇਹਨੂੰ ਚੱਕ ਕੇ ਉੱਪਰ ਇੱਥੇ।
ਫੇਰ ਜ਼ੋਰ ਤਾਂ ਲੱਗਦਾ ਨੀ।
ਲੋਸ ਲੋਸ ਕਿਤੇ ਹੋਈ ਨਾ ਕਰਦੇ ਕੁਛ।
ਆ ਅੱਛਾ
ਤੁਸੀਂ ਲੰਮਾ ਹੱਥ ਪੱਟਣ ਦੀ ਕੋਸ਼ਿਸ਼ ਨਾ ਕਰਿਓ।
ਹਾਂ
ਭਾਈ, ਦੇਖਣ ਨੂੰ ਵੀਡੀਓ ਲੱਗਦੀ ਸੀ ਸੌਖੀ।
ਜਦੋਂ ਮੰਨ ਲਾ ਤੁਸੀਂ ਲੱਤਾਂ ਮਾਰੋਗੇ ਨਾ,
ਕਿਉਂ ਵੀ ਅਮਨ, ਕਹਿੰਦੇ ਸੀ ਕਰ ਲੈਣਗੇ। ਦੇ- ਹਾਂ, ਟਾਈਮ ਲੱਗੂਗਾ। ਕਿਉਂ ਸੁਖਪ੍ਰੀਤ?
ਤਾਹਾਂ ਨੂੰ ਮਾਰਿਓ ਲੱਤਾਂ। ਫਿਰ ਤਾਹਾਂ ਨੂੰ ਮਾਰੋਗੇ, ਆਟੋਮੈਟਿਕ ਸਰੀਰ ਜਾਊਗਾ।
ਹਾਂਜੀ।
ਦੱਸੋ ਭੈਣ ਜੀ, ਦੇਖਣ ਨੂੰ ਤਾਂ ਸੌਖਾ ਲੱਗ ਰਿਹਾ ਸੀ, ਮੈਨੂੰ ਤਾਂ ਐਂ ਸੀ ਵੀ ਕਰ ਦੇਣਾ।
ਐ ਮਾੜਾ ਜਿਹਾ ਬਸ ਆਪਣਾ ਹੱਥ ਥੋੜਾ ਥੋੜਾ।
ਦਸ ਮਿੰਟ ਲੰਘ ਗਏ, ਅੱਧਾ ਹੀ ਰਹਿ ਗਿਆ।
ਦਾ ਹਾਂ, ਸੁਖਪ੍ਰੀਤ ਨੇ ਮੇਰੇ ਪੱਖ ਦੀ ਗੱਲ ਕੀਤੀ, ਆਏ ਫਿਰ ਇਹਦੀ ਝੂਟੀਆਂ ਦਵਾਉਣ ਦਾ ਫਾਇਦਾ ਹੋ ਗਿਆ।
ਜਿਹੜਾ ਜੰਪ ਤੁਸੀਂ ਮਾਰਦੇ, ਜਮਾ ਸਿੱਧੀਆਂ ਲੱਤਾਂ ਕਰਕੇ ਐਵੇਂ ਮਾਰਦੇ ਸਿੱਧਾ।
ਪੰਦਰਾਂ ਜੌਲ ਸਾਹਿਬ
ਮੈਂ ਇਹਨੂੰ ਸਿੱਧੀਆਂ ਮਾਰਦਾ ਗਾ।
ਨਹੀਂ ਨਹੀਂ ਨਹੀਂ, ਉਹ ਤਾਂ ਨੂੰ ਮਾਰਦਾ ਬਾਈ,
ਪੰਦਰਾਂ ਮਿੰਟ ਲੰਘੇ, ਪੰਦਰਾਂ ਮਿੰਟ ਲੰਘ ਚੁੱਕੇ ਨੇ, ਜੌਲ ਸਾਹਿਬ ਦਾ ਅੱਧਾ ਘੰਟਾ ਰਹਿ ਗਿਆ।
ਠੀਕ ਆ, ਪ੍ਰੈਸ਼ਰ ਨਾ ਪਾ ਹੁਣ।
ਤਾਹਾਂ ਨੂੰ ਮਾਰਦਾ ਉਹ।
ਐਂ ਕਿ ਮੇਰੇ ਤੇ ਵੀ ਪ੍ਰੈਸ਼ਰ ਹੀ ਆ, ਕਾਊਂਟਰ ਭਰ ਲੈ ਕੇ ਤੁਰਨਾ ਮੈਂ।
ਹਾਂ, ਟਿਕ ਟਿਕ ਹੀ ਕਰਾਂਗੀ ਹੁਣ ਤਾਂ, ਟਿਕ ਟਿਕ ਇੱਕ ਦੋ
ਹੋ ਗਿਆ।
ਹੈ।
ਹਾਂ,
ਤਾਹਾਂ ਨੂੰ ਮਾਰ,
ਹਾਂ, ਉਹੀ ਹੋਊ ਹੁਣ ਤਾਂ।
ਦੋਨੇ ਲੱਤਾਂ ਜੋੜ ਕੇ ਉੱਪਰ ਨੂੰ ਕਰਦਾ।
ਹਾਂ ਉੱਪਰ ਨੂੰ ਮਾਰਦਾ ਕਿੱਕ ਤਾਂ।
ਆ ਦੇਖੀ ਕਿੰਨਾ ਸਵਾਦ ਲੈਂਦਾ ਆ, ਸਵਾਦ ਲੈਂਦਾ।
ਹਾਂ ਵੇਲਾ। ਤੁਸੀਂ ਮਾਰਦੇ ਸਿੱਧਾ। ਨਹੀਂ ਉਹ ਫਿਰ ਹੁਣ ਜਿਹੜੀ ਚੀਜ਼ ਦਾ ਪਤਾ ਲੱਗਦਾ ਦੱਸ ਤਾਂ ਸਕਦੀ ਆ।
ਮੈਨੂੰ ਵੀ ਦੱਸ ਦਿਓ ਵੀ ਕੀ ਚੱਕਣਾ।
ਤੈਨੂੰ ਦੱਸੂ ਵੀ ਤੇ ਤੂੰ ਐ ਪਤਾ ਕੀ ਕਰਨਾਗਾ, ਤੂੰ ਕੁਛ ਨਹੀਂ ਕਰਨਾ, ਬਾ ਮੋਢਿਆਂ ਤੇ ਐ ਫੜ ਕੇ ਬਾ ਹੌਲੀ ਹੌਲੀ ਤੁਰੀ ਜਾਈਂ, ਆਰਾਮ ਨਾਲ ਸਾਫ਼ ਕਰ ਦੂੰ।
ਚਲੋ ਦੇਖਦੇ ਹਾਂ ਕੀ ਬਣਦਾ, ਪਰ ਜੁੜੇ ਰਹੋ ਨਾਲ, ਕੁਝ ਵੀ ਹੋ ਸਕਦਾ, ਜੋਹਲ ਸਾਹਿਬ ਨੂੰ ਵੀ ਸਜ਼ਾ ਮਿਲ ਸਕਦੀ ਆ।
ਬਾਹਲਾ ਐ ਕੋਸ਼ਿਸ਼ ਨਾ ਕਰੋ ਤਾਹਾਂ ਨੂੰ ਲਿਆ ਉਹ ਕਰਨ ਦੀ, ਥੋੜਾ ਥੋੜਾ ਹੀ। ਹਾਂ ਬਸ ਤਾਹਾਂ ਨੂੰ ਲਾਓ ਤਾਂ ਕਿੱਕ ਨਹੀਂ ਤਾਹਾਂ ਨੂੰ ਜਾਂਦੀ ਤੁਹਾਡੀ।
ਹਾਏ ਓਏ ਹਾਏ,
ਹਾਂ ਹੋਰ ਹਾਂ ਜਾਣ ਦੇ, ਕਿੱਕ ਮਾਰੋ ਸਮਾਰ ਕੇ ਤਾਹਾਂ ਨੂੰ। ਹਾਂ ਸਮਾਰ ਕੇ ਠੋਕ ਕੇ ਮਾਰੋ, ਖੜ ਖੜ ਭਾਵੇਂ।
ਆਓ ਚੱਕ ਭਾਈ।
ਹਾਂ ਖੜ ਖੜ ਮਾਰੋ।
ਓਏ ਇਹ ਪੰਦਰਾਂ ਮਿੰਟਾਂ ਦੀ ਗੱਲ ਤਾਂ।
ਹਾਂ ਵੈਰੀ ਗੁੱਡ। ਹਾਂ
ਇੱਥੇ ਕੀ ਕਰਦਾ ਸੀਗਾ?
ਬਸ ਐਂ ਕਰਦਾ ਸੀ ਉਹ, ਫੰਗ ਜੇ ਮਾਰਦਾ ਸੀ।
ਹਾਏ,
ਐਂ ਥੱਲੇ ਨੂੰ ਆ ਜਾ ਹੌਲੀ ਹੌਲੀ ਟਕਾ ਨਾਲ। ਨਹੀਂ ਐਂ ਆ ਜਾ, ਉਹਨੇ ਤੱਤਰੀ ਜਾਓ।
ਇਹ ਤਾਂ ਯਾਰ
ਕਿੱਥੇ ਆਪਣੀ ਯਾ
ਕੰਜਰਾ, ਤੂੰ ਮੇਰਾ ਭਰਾ ਗਾ, ਜੀਜੇ ਨਾਲ ਰਲਿਆ ਫਿਰਦਾ।
ਨਹੀਂ
ਚੱਲ ਆ ਜਾ।
ਆਹ ਦੇਖ ਭਾਬੀ ਜੀ ਆਪਣੇ।
ਉਦੋਂ ਬਾਅਦ ਇੱਥੋਂ ਉੱਪਰੋਂ ਹੀ ਉਹਨੇ ਜੰਪ ਮਾਰਿਆ ਥੱਲੇ ਨੂੰ।
ਜੇ ਤੁਹਾਨੂੰ ਸ਼ੱਕ ਆ, ਜੇ ਤੁਹਾਨੂੰ ਸ਼ੱਕ ਆ ਨਾ, ਇਹ ਤੇ ਦੁਬਾਰਾ ਵੀ ਕਰ ਦਾਂਗੇ। ਕਿਹੜਾ ਕਰਤਾ ਜਾਣੀ ਹੋ ਗਿਆ, ਦੁਬਾਰਾ ਹੁਣ ਕਲੀਅਰ ਕਰ ਦਿੰਦੇ ਆ।
ਦਿਖਾਈ ਇੱਕ ਵਾਰੀ ਫੋਨ ਦਿਖਾਈ, ਹੋਰ ਤਾਂ ਨਹੀਂ ਉਹਨੇ ਕੁਝ ਕੀਤਾ ਸੀਗਾ?
ਤੁਸੀਂ ਨਾ ਪਤਾ ਕੀ ਆ, ਜਿਵੇਂ ਤੁਸੀਂ ਕਰ ਸਾਰਾ ਪੂਰਾ ਵਧੀਆ ਲਿਆ, ਪਰ ਕਿਤੇ ਨਾ ਕਿਤੇ ਜਿਵੇਂ ਮੰਨ ਦੋ ਦੋ ਚਿੱਤ ਨਹੀਂ ਹੋ ਜਾਂਦਾ ਮਨ, ਉਵੇਂ ਹੋ ਜਾਂਦਾ ਸੀ ਤੁਹਾਡਾ, ਜਿਵੇਂ ਤੁਸੀਂ ਥੱਲੇ ਹੀ ਮਾਰੀ ਜਾਂਦੇ ਸੀ ਫੰਗ ਜੀ।
ਇੱਕ ਵਾਰੀ ਹੋਰ ਕਰਾ ਦੋ।
ਆ ਹੋ ਗਿਆ, ਠੀਕ ਆ।
ਹਾਂ ਤੁਸੀਂ ਥੱਲੇ ਆਹ ਦੇਖੋ, ਤੁਸੀਂ ਥੱਲੇ ਨੂੰ ਆ ਜਾਂਦੇ ਨਾ, ਤਾਂ ਆਹ ਇੱਥੋਂ ਤੁਸੀਂ ਤਾਹਾਂ ਮਾਰਨ ਲੱਗੋਗੇ ਲੱਤਾਂ, ਦੇਖਿਓ ਹੁਣ, ਉਹ ਦੇਖੋ
ਫੰਗ ਚੌੜੀਆਂ ਲੱਤਾਂ ਕਰਕੇ ਮਾਰਨੇ ਆ। ਚੈਲੰਜ ਹਜੇ ਪੂਰਾ ਨਹੀਂ ਹੋਇਆ। ਹਾਂ,
ਹਾਂ
ਇੱਥੋਂ ਤਾਹਾਂ ਚੱਲਿਆ, ਉਹ ਦੇਖੋ ਆਹ ਦੇਖੋ ਤਾਹਾਂ ਮਾਰ ਕੇ ਨਾ ਵਧੀਆ ਜਾਂਦਾਗਾ ਉਹ, ਤਾਹਾਂ ਨੂੰ ਮਾਰ ਕੇ ਤੁਸੀਂ
ਟਰਾਈ ਨਹੀਂ ਅਮਨ, ਚੈਲੰਜ ਪੂਰਾ ਨਹੀਂ ਹੋਇਆ ਹਲੇ।
ਹਾਂ ਠੀਕ ਆ, ਇੱਕ ਮਿੰਟ ਖੜ ਜਾ।
ਥੱਲੇ ਭਾਰ ਜਿਹੀ ਥੱਲੇ ਆ ਜਾਂਦਾ ਤੁਹਾਡਾ।
ਹਾਂ ਹਾਂ
ਇੱਥੇ ਉਦੋਂ ਬਾਅਦ ਚ ਨੇ ਆ ਵੀ ਕੀਤਾ ਕਰਤਾ ਮੈਂ ਹਨਾ।
ਹਾਂ ਹਾਂ ਬਾ ਉਹ ਸੱਪ ਜੇ ਐ ਜਿਹੀ ਨਹੀਂ ਬਣਿਆ।
ਆ ਦੇ ਐਵੇਂ ਜੇ ਆ ਦੇ
ਹਾਂ ਬੋਕ ਨਹੀਂ ਕਰੀ ਇੱਕ।
ਬਾ ਬੋਕ ਨਹੀਂ ਕੀਤੀ ਓਏ।
ਆ ਦੱਸ।
ਹਾਂ ਚੱਲ ਕੋਈ ਨਾ, ਇਸ ਵਾਰੀ ਹੋਰ
ਚਲੋ ਹਜੇ ਅਸੈਪਟਡ ਨਹੀਂ,
ਆ ਦੇਖ,
ਹੋ ਗਿਆ, ਹੋ ਗਿਆ।
ਚੈਲੰਜ ਨਾਟ ਕੰਪਲੀਟਡ। ਨਹੀਂ ਨਹੀਂ ਨਹੀਂ,
ਆ
ਬਸ ਤੁਸੀਂ ਪਤਾ
ਚੈਲੰਜ ਨਾਟ
ਪਹਿਲਾਂ ਇੱਥੇ ਕੀ
ਮੈਂ ਤੁਹਾਨੂੰ ਦੱਸਦਾ ਬਾਈ, ਤੁਸੀਂ ਨਾ
ਕੰਪਲੀਟਡ ਬਈ। ਸੁਖਪ੍ਰੀਤ, ਜਦੋਂ ਯਾਰ ਵਾਕ ਨਹੀਂ ਕੀਤੀ, ਚੈਲੰਜ ਕਿਵੇਂ ਅਸੈਪਟ ਹੋ ਸਕਦਾਗਾ?
ਜਾਈ ਜਾਣਾ।
ਉਹ ਯਾਨੀ ਨਹੀਂ ਨਹੀਂ ਹਾਂ
ਬਾਅਦ ਆ ਵੀ ਕਰਤਾ ਸੀ ਮੈਂ ਸੱਪ ਜਾ, ਆ ਆ ਨਹੀਂ ਕੀਤਾ ਸੱਪ ਜਾ, ਆ ਬੋਕ ਰਹਿ ਗਈ ਕੱਲੀ ਲਾਸਟ।
ਹਾਂ
ਚਲੋ ਫਿਰ ਕਰੋ।
ਉਸ ਤੋਂ ਬਾਅਦ ਤਾਂ ਬਸ ਉਹ ਥੱਲੇ
ਹਲੇ ਹਲੇ ਚੈਲੰਜ ਪੂਰਾ ਨਹੀਂ ਹੋਇਆ।
ਲੱਤਾਂ ਨਹੀਂ ਫੁੱਲ ਧਿਆਨ ਸਾਰਾ ਲੱਤਾਂ ਨਹੀਂ।
ਬਸ ਹੁਣ ਹਿਸਾਬ ਆ ਗਿਆ,
ਇੱਕ ਆਪਦੇ ਹਮੇਸ਼ਾ ਨਾਲ ਹੀ ਬਿਠਾਉਂਦੀ ਆ, ਭਜਾ ਦਿੰਦੀ ਆ ਜਦੋਂ ਹੋਰ ਕਿਤੇ ਬਣੇ।
ਹਿਸਾਬ ਹੁਣ ਆਇਆ ਮੈਨੂੰ।
ਤੇ ਚਲੋ ਭਾਈ, ਹਿਸਾਬ ਸੂਬ ਦੀ ਗੱਲ ਨਹੀਂ, challenge completed, not completed challenge.
ਕੱਲੀ ਵਾਕ ਰਹਿੰਦੀ ਆ।
ਹਾਂ, ਮੈਂ ਤਾਂ ਦਿਲ ਘਟ ਗਿਆ, ਮੈਂ ਕਿਹਾ ਇਹ ਕੀ ਹੋ ਗਿਆ।
ਕੋਈ ਨਾ ਬਾਈ, ਭਾਵੇਂ ਦਮ ਲੈ ਲਾ ਜੇ ਗੇੜਾ ਆਇਆ ਕੱਢ ਲਾ, ਦਮ ਲੈ ਲਾ ਹਜੇ।
ਹਾਂ ਤਾਂ
ਹਜੇ ਵੀਹ ਮਿੰਟ ਹੋ ਗਏ, ਪੰਦਰਾਂ ਮਿੰਟ ਹੀ ਰਹਿ ਗਏ ਹੈ।
ਉਂਗਲੀ ਕਰਤਾ ਤੂੰ।
ਹਾਂ, ਵੀਡੀਓ ਸਹੀ ਸੀਗੀ।
ਵੀਡੀਓ ਸਹੀ ਸੀ।
ਇੱਕ ਵਾਰੀ ਦੇਖਣ ਦੇ ਦਵਾਈ ਕਹੀਂ ਦੁਬਾਰਾ।
ਦੁਬਾਰਾ ਪੂਰੇ ਫੁੱਲੇ ਫਿਰਦੇ ਨੇ। ਪਹਿਲਾਂ ਜੌਹਲ ਸਾਹਿਬ ਦਾ ਕੌਨਫੀਡੈਂਸ ਲੂਜ਼ ਹੋ ਚੁੱਕਿਆ ਸੀ, ਪਰ ਹੁਣ ਇਹ ਬਹੁਤ ਤਰਾ ਤਾਜ਼ਾ ਹੋ ਚੁੱਕੇ ਨੇਗੇ। ਤੇ
ਇੱਕ ਵਾਰੀ ਹੋ ਗਿਆ ਨਾ, ਫਿਰ ਬੰਦੇ ਨੂੰ ਹੌਸਲਾ ਆ ਜਾਂਦਾ ਵੀ ਹੁਣ ਮੈਂ ਕਰ
ਹਾਂ, ਮੈਨੂੰ ਮੈਂ ਬਹੁਤ ਹੌਸਲੇ 'ਚ ਫਿਰਦੀ ਸੀ ਵੀ ਹੋਣਾ ਨਹੀਂ।
ਤੁਸੀਂ ਕਰਕੇ ਦਿਖਾਓ ਥੋੜਾ ਜਿਹਾ, ਆਹ ਛੋਟੇ ਜਿਹੇ ਤੇ ਚਲੇ ਜਾਓ ਭਾਵੇਂ।
ਨਹੀਂ, ਮੈਂ ਐ ਫੜ ਕੇ ਉਹਨੂੰ ਸਿੱਧਾ ਵੀ ਨਹੀਂ ਹੋ ਸਕਦੀ।
ਮੈਂ ਵੀ ਗੇੜਾ ਲਾ ਕੇ ਆ ਗਿਆ।
ਇਹ ਟਰਾਈ ਕਰਕੇ ਦੇਖੋ, ਇਹ
ਆਹ ਬਸ ਉਹ ਨਾ ਉਹ ਉਹਦੇ ਤੇ ਹੀ ਲੱਗਿਆ ਰਹਿੰਦਾ ਗਾ।
ਇਹ ਟਰਾਈ ਕਰਕੇ ਦੇਖੋ ਸਾਰੇ ਵੀ ਇਹ ਸਿੱਧਾ ਵੀ ਨਹੀਂ ਹੋ ਸਕਦੇ ਆਪਾਂ।
ਨਹੀਂ, ਦੇਖਣ ਨੂੰ ਬਾਹਲਾ ਸੌਖਾ ਲੱਗਦਾ ਹਨਾ ਅਮਨ?
ਮੈਂ ਪਹਿਲਾਂ ਇੱਕ ਸਾਲ ਸਿੱਖਿਆ ਮੈਂ ਸਿੱਧਾ ਹੋਣਾ,
ਆਪਾਂ ਸਾਰਿਆਂ ਨੇ ਦੇਖ ਕੇ ਕਹਿਤਾ ਸੀ ਵੀ ਹੋ ਜਾਣਾ।
ਹਾਂ,
ਤੁਸੀਂ ਪੋਲ ਤੇ ਐਂ ਚੜ ਕੇ ਦਿਖਾ ਦਿਓ ਸਿੱਧੀਆਂ ਸਿੱਧੀਆਂ ਹੀ ਐ, ਦੋਨੇ ਪੈਰ
ਕਿਵੇਂ?
ਪੈਰ ਇਕੱਠੇ ਕਰਕੇ ਚਾਹੇ।
ਲਾ ਕੇ ਐਂ ਕਰਕੇ ਤਾਂ ਚੜ ਕੇ ਦਿਖਾ ਦਿਓ ਸਿੱਧੀਆਂ।
ਨਹੀਂ ਹੋਣਾ ਪੈਰ।
ਨਹੀਂ ਹੋਣਾ। ਆਪਦਾ ਭਾਰ ਪੈਰਾਂ ਤੇ ਲੈ ਕੇ ਤਾਂ ਮਸਾਂ ਤੁਰਿਆ ਜਾਂਦਾ, ਪੈਪ ਤੇ ਲੈ
ਇੱਕ ਸਾਲ ਚ ਸਿੱਖਿਆ ਮੈਂ, ਇੱਕ ਸਾਲ ਚ ਸਿੱਧਾ ਹੋਣਾ।
ਤਾਈਓ ਤਾਂ ਅਸੀਂ ਸਿੱਧੀਆਂ ਨਹੀਂ ਹੁੰਦੀਆਂ, ਵਿੰਗੀਆਂ ਰਹਿਣੇ ਆ।
ਹੂੰ
ਚਲੋ
ਪਤਾ ਕਿਵੇਂ ਮੈਂ ਦੱਸਦਾ, ਦੇਖ, ਪਹਿਲਾਂ ਤਾਂ ਇਹ ਮੈਂ ਸਿੱਖਿਆ ਸੀ ਇੰਨਾ, ਪਹਿਲਾਂ ਮੈਂ ਐ ਪ੍ਰੈਕਟਿਸ ਕਰ ਦਿੰਦੀ ਐ ਇਕੱਲੀ, ਠੀਕ ਆ, ਕਰੀ ਗਿਆ। ਉਸ ਤੋਂ ਬਾਅਦ ਇਹਨੂੰ ਫਿਰ ਮੈਂ ਐ ਖੋਲ ਲਿਆ ਹੌਲੀ ਹੌਲੀ, ਫਿਰ ਕਰਦੇ ਕਰਦੇ ਫਿਰ ਮੈਂ ਇੱਥੇ ਆ ਗਿਆ। ਛੇ ਕੁ ਮਹੀਨੇ ਚ ਇੱਥੇ ਆਇਆ ਸੀ, ਉਸ ਤੋਂ ਬਾਅਦ ਫਿਰ ਮੈਂ ਇੱਥੇ ਆਇਆ, ਫਿਰ ਇੱਥੇ ਆਇਆ ਸੀਗਾ ਲਾਸਟ ਤੇ।
ਤੇ ਮੈਂ ਕਰਕੇ ਦੇਖ ਆ, ਮੈਨੂੰ ਕਹਿੰਦਾ ਲੋਥ, ਮੈਨੂੰ ਨਹੀਂ ਨਹੀਂ ਮੈਨੂੰ ਕਹਿੰਦਾ ਲੋਥ, ਹੁਣ ਦੇਖਦੇ ਆ
ਆਹ ਕਰਕੇ ਦੇਖਣਾ ਫਰੰਟ ਲੈਵਲ।
ਐਵੇਂ ਵੀ ਖੜਨਾ ਹੀ ਆ ਕੱਲਾ,
ਤੈਨੂੰ। ਨਹੀਂ ਨਹੀਂ,
ਨਾ ਨਾ,
ਐਵੇਂ ਖੜਨਾ।
ਆਪਦਾ ਭਾਰ ਚੱਕਣਾ
ਇਹਦੇ ਆ ਦੇਖ, ਪਹਿਲਾਂ ਇਹ ਐ ਹੁੰਦਾ ਹੈਗਾ,
ਹਾਂ
ਤੇ ਨਾਲ ਹੀ ਇੱਕ ਹੋਰ।
ਵੀ ਅੱਛਾ
ਪਹਿਲਾਂ ਇਹਨੂੰ ਇਕੱਠਾ ਕਰਨਾ ਹੁੰਦਾ, ਉਸ ਤੋਂ ਬਾਅਦ ਇੱਥੇ, ਉਸ ਤੋਂ ਬਾਅਦ ਇੱਥੇ।
ਠੀਕ ਆ।
ਹਾਂ, ਮੈਨੂੰ ਲੋਥ ਕਹਿੰਦਾ ਸੀ ਨਾ, ਆਜਾ ਕਰਕੇ ਦੇਖ ਲੈ, ਭਾਰ ਹੀ ਨਹੀਂ ਚੱਕਿਆ ਜਾਂਦਾ ਲੱਤਾਂ ਦਾ।
ਓਏ ਕਿੱਡੀਆਂ ਗੱਲਾਂ ਨੇ ਯਾਰ।
ਦੇਖਦੇ ਆ।
ਚੱਲ ਉਧਰ ਕਰ ਗਿਆ, ਪਹਿਲਾਂ ਇਕੱਠਾ ਕਰ ਲੈ ਸਰੀਰ ਨੂੰ ਇਕੱਲੇ।
ਹਾਂ, ਪਤਾ ਅਮਨ ਨੂੰ ਪੂਰਾ ਯਕੀਨ ਆ ਵੀ ਹੋਣਾ ਨਹੀਂ।
ਹਾਂ ਖੜ ਜਾ ਖੜ ਜਾ ਖੜ ਜਾ ਖੜ ਜਾ।
ਓਏ ਬਾਲ ਵੜ ਗਿਆ, ਬਾਲ ਕੁੱਦਾ।
ਚੱਲ ਤੂੰ ਤਾਂ ਕੈਮਰਾ ਸਿੱਧਾ ਰੱਖ।
ਹਾਂ, ਲੈ ਲੈ ਲੈ, ਓਏ
ਨਹੀਂ ਬੱਲਾ, ਫਿਰ ਵੀ ਬਹੁਤ ਉਹ ਹੁੰਦਾ।
ਹਾਏ ਓਏ। ਹਾਂ, ਜਿਹੜੀ ਮੇਰੇ ਤੋਂ ਤਾਂ ਵੱਧ ਉੱਠ ਖੜਿਆ।
ਓ ਯਾਰ ਇਹ ਹੁਣ ਐ ਤੁਸੀਂ ਤਾਂ ਕਹਿੰਦੇ ਵੀ ਅੱਜ ਹੀ ਸਿੱਖ ਜਾ।
ਸਾਹ ਤੇ ਦੇਖ ਲੈ, ਸਾਹ ਦੀ ਬਾਸ ਲਾ ਦੇ।
ਹੁਣ ਬਈ ਹੋਰ ਗੱਲਾਂ ਦੀਆਂ ਗੱਲਾਂ, ਇੱਧਰ ਝਾਕ।
ਹਾਂ
ਅੱਜ ਤੱਕ ਮੈਂ ਬਹੁਤ ਬੰਦੇ ਨੂੰ ਫਲਿੱਪਾਂ ਸਿਖਾਈਆਂ ਨੇ ਗਿਆ, ਇੱਕ ਹਫ਼ਤੇ 'ਚ ਬੈਕ ਫਲਿੱਪ ਮਾਰੀ ਵੀ ਆ, ਰਿਕਾਰਡ
ਹਾਂ
ਹਾਂ, ਇਹ ਤਾਂ ਗੱਲ ਕਰ ਉਦੋਂ ਡਰ ਗਿਆ ਸੀ।
ਇੱਕ ਹਫ਼ਤੇ 'ਚ ਕੋਈ ਵੀ ਨਹੀਂ ਸਿੱਖਦਾ
ਪਹਾੜਾਂ ਜਾ ਕੇ ਜਦੋਂ ਮਾਰਿਆ ਉਦੋਂ ਡਰ ਪੈ ਗਿਆ ਬਸ।
ਗੁਰੀ, ਇੱਕ ਹਫ਼ਤੇ ਦੇ ਵਿੱਚ ਵਿੱਚ ਬਹੁਤ, ਇੱਕ ਹਫ਼ਤੇ ਦੇ ਵਿੱਚ ਬੈਕ ਫਲਿੱਪ ਕੋਈ ਵੀ ਨਹੀਂ ਸਿੱਖਦਾ।
ਹਾਂ,
ਮੈਨੂੰ ਵੀ ਮਹੀਨਾ ਡੇਢ ਮਹੀਨਾ ਲੱਗ ਗਿਆ ਸੀਗਾ।
ਉਦੋਂ ਨਾ
ਰਿਕਾਰਡ ਬੋਲਦੇ ਆ ਮੁੰਡੇ ਦੇ, ਮੁੰਡੇ ਦੇ ਨਾਂ ਰਿਕਾਰਡ ਬੋਲਦੇ ਆ।
ਪਹਿਲੇ ਦਿਨ ਜੰਪ ਜੇ ਮਾਰੇ, ਦੂਜੇ ਤੀਜੇ ਦਿਨ ਸਹਾਰੇ ਨਾਲ ਮਾਰਨ ਲੱਗ ਗਿਆ ਸੀਗਾ।
ਓਏ ਓਏ ਓਏ, ਮੁੰਡੇ ਦੇ ਨਾਂ ਰਿਕਾਰਡ ਬੋਲਦੇ ਆ।
ਹਾਂ ਹਾਂ
ਉਹ ਵੀਡੀਓ ਹਜੇ ਵੀ ਪਈ ਆ।
ਹਾਂ, ਠੀਕ ਆ ਬਾਈ। ਆ ਤਾਂ ਤੂੰ ਕਹਿੰਦੀ ਸੀ ਅੱਜ ਤੂੰ ਕਰਕੇ ਦੇਖ ਲੈ।
ਉਹਨਾਂ ਗੱਲ ਕਰਨਾ ਪਹਾੜਾਂ 'ਚ ਜਾ ਕੇ ਡਰ ਬਹਿ ਗਿਆ ਜਦੋਂ ਫੱਟੇ ਲੱਗੇ ਨੇ ਮੇਰੇ ਪੈਰਾਂ।
ਅਸੀਂ ਬਾਅਦ ਚ ਕਰਾਂਗੇ ਜਾਂਦੇ ਟਾਈਮ ਆਪਣੇ ਮੈਦਾਨ ਚ। ਜੇ ਮੈਦਾਨ ਚ ਉਤਰਿਆ ਇਹ ਫੇਲ ਕਰ ਦੇਣਗੇ, ਤਾਂ ਨਹੀਂ ਆਉਣੀ ਆ।
ਗ੍ਰੈਵਿਟੀ ਦਾ
ਇਹ ਇਹ ਮੈਨੂੰ ਵੀ ਐਂ ਲੱਗਦਾ ਸੀ ਵੀ ਇਹ ਤਾਂ ਗੱਲ ਕਰਨੀ ਸੌਖੀ ਹੋਈ ਆ।
ਗ੍ਰੈਵਿਟੀ ਦਾ ਫਰਕ, ਜੰਪ ਜਾਂਦਾ ਹੀ ਨਹੀਂ ਸੀਗਾ ਉਹਦਾ।
ਮੈਨੂੰ ਵੀ ਹੁੰਦਾ ਸੀ ਬਾਈ, ਮੈਨੂੰ ਵੀ।
ਪਹਾੜਾਂ 'ਚ ਜਾ ਕੇ ਥੋੜਾ ਦਿਲ ਪੱਧਰਾ ਪੈ ਗਿਆ।
ਉਹ ਪਤਾ ਕੀ ਸੀਗਾ, ਉਹ ਪਹਾੜ ਟੇਢੇ ਮੇਢੇ ਹੋ ਜਾਂਦੇ ਨੇ ਗ੍ਰੈਵਿਟੀ ਦੇ ਹਿਸਾਬ ਨਾਲ।
ਹਾਂ
ਮੇਰਾ ਤਾਂ ਸਿੰਪਲ ਜਗ੍ਹਾ।
ਹਾਂ, ਉਦੋਂ ਰੋਕਿਆ ਵੀ ਸੀ ਇਹਨੂੰ।
ਆ ਹੁਣ ਮੇਰੇ ਹੱਥ ਦੋਨੇ ਗੋਡੇ ਚੱਲੇ ਗਏ ਸੀ ਇੱਥੇ।
ਹਾਂ
ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਦਿਲ 'ਚ ਡਰ ਪੈ ਜੂ, ਰਹਿਣ ਦੇ। ਇਹ ਕਹਿੰਦਾ ਮੈਂ ਕਰਕੇ ਹਟੂੰ, ਪਰ ਚੱਕਰ ਪੈ ਗਿਆ। ਚਲੋ ਬਈ, ਸੁੱਖੀ ਸਾਫ਼ ਕਰ ਪਹਿਲਾਂ ਨੂੰ ਦੁਬਾਰੇ
ਹਾਂ, ਚਲੋ ਚੈਲੰਜ ਨੈਕਸਟ, ਚਲੋ। ਤੇ ਉਦੋਂ ਟਰਾਈ ਉਹਦੇ ਵਿੱਚ ਥੋੜੀਆਂ ਜਿਹੀਆਂ ਤਰੁੱਟੀਆਂ ਆ ਗਈਆਂ ਸੀਗੀਆਂ, ਹੁਣ ਦੁਬਾਰਾ ਕਰਕੇ ਦੇਖਦੇ ਨੇਗੇ ਵੀ ਕੀ ਬਣਦਾ ਗਾ।
ਇੱਕ ਇੱਕ ਕਰ ਲੱਗਿਆ ਨਾ ਉਹਦਾ ਐ ਲੱਗੀ
ਚੱਲੀਏ ਸੁੱਖੀ।
ਤੇ ਵੈਸੇ ਮੈਨੂੰ ਤਾਂ ਲੱਗਦਾ ਕਰ ਹੀ ਲੈਣਾ ਗਾ।
ਹੋ ਹੀ ਜਾਣਾ ਬਸ ਲੱਤਾਂ ਦੇ ਧਿਆਨ।
ਮੇਰਾ ਜਿਹੜਾ ਜਾਣੀ ਸਜ਼ਾ ਮੈਨੂੰ ਹੀ ਮਿਲਣ ਵਾਲੀ ਆ ਤੇ ਹੁਣ ਐ ਦੇਖਿਆ ਜਾਊਗਾ।
ਹੂੰ ਚੱਕ ਦੋ ਹਟੇ ਤਾਹਾਂ ਨੂੰ। ਹਾਂ ਤਾਹਾਂ ਨੂੰ, ਵੈਰੀ ਗੁੱਡ।
ਆ ਦੀ ਜਿਹੜਾ ਪੋਲ ਚੌਥਾ।
ਗਿਆ ਗਿਆ ਬਸ ਲੰਘ ਗਿਆ ਤਾਂ ਬਾਹਲੀ ਛੇਤੀ ਹੋਇਆ ਹੁਣ ਤਾਂ।
ਚਲੋ ਚਲੋ ਚਲੋ, ਹੋਰ ਉੱਪਰ, ਹੋਰ ਉੱਪਰ, ਇੱਕ ਵਾਰ ਹੋਰ, ਇੱਕ ਵਾਰ ਹੋਰ, ਇੱਕ ਵਾਰ ਹੋਰ, ਇੱਕ ਵਾਰ ਹੋਰ।
ਤਾਹਾਂ ਨੂੰ ਤਾਹਾਂ ਨੂੰ ਥੱਲੇ ਆਉਣ ਦੋ, ਹੋਰ ਜਾਣ ਦੋ ਮਾੜਾ ਜਿਹਾ।
ਹਾਂ ਚਲੋ, ਵੈਰੀ ਗੁੱਡ।
ਹਾਂ ਹੁਣ ਸੱਪ ਜਾ ਸੱਪ ਜਾ ਸੱਪ ਜਾ ਵੀ ਬਣ।
ਉੱਪਰ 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 ਉੱਪਰ,
ਹਾਂ ਹੁਣ ਵਾਕ ਕਰ ਦੋ ਫੇਰ।
ਇੱਕ ਸਟੈਪ ਹੋਰ ਭਰ ਲਓ ਉੱਪਰ ਨੂੰ ਹੀ।
ਐ ਨੂੰ ਆ ਜਾਓ ਥੱਲੇ ਨੂੰ।
ਅੱਛਾ ਨਹੀਂ, ਚੱਲ ਕੋਈ ਨਾ।
ਉੱਪਰ ਨੂੰ ਘੱਟ ਸਹੀ ਜਾਏਗਾ,
ਚੱਕ ਦੇ।
ਹਾਂ ਨਹੀਂ ਨਹੀਂ, ਹੋ ਗਿਆ ਸੀ, ਸਹੀ ਸੀਗਾ, ਸੁਖੂ ਹੀ ਲੱਗਿਆ ਤੈਨੂੰ।
ਸਹੀ ਹੋਏਗਾ।
ਹਾਂ
ਪਹਿਲਾਂ ਪਹਿਲਾਂ ਨਾ ਪਹਿਲਾਂ ਨਾਲੋਂ ਵਧੀਆ ਹੋ ਗਿਆ, ਪਹਿਲਾਂ ਨਾਲੋਂ ਵਧੀਆ ਹੋ ਗਿਆ।
ਚੱਲ ਕੇ ਰਾਂ ਗੱਡੀ ਨਾ ਹੱਚ ਮੈਨੂੰ ਚੱਕ ਕੇ ਗੇੜੇ। ਪਹਿਲਾਂ ਨਾ ਵਧੀਆ ਹੋਇਆਗਾ।
ਹਾਂ
ਵਧੀਆ ਹੋਇਆ। ਦੇਖ ਲਓ, ਮੈਂ ਤੁਹਾਨੂੰ ਸੁੱਖ
ਪਹਿਲਾਂ ਤਾਂ ਰੋਕ ਰੋਕ ਕੇ ਜਾਂਦੇ ਸੀਗੇ,
ਹਾਂ
ਸੁੱਖ ਮੈਂ ਤੁਹਾਨੂੰ ਐਪਰੀਸ਼ੀਏਟ ਕਰਦੀ ਸੀ, ਛੱਡ ਦੋ, ਐਂ ਕਾਹਤੋਂ ਕਰਦੇ ਹੋ?
ਇੱਥੇ ਲਗਾਤਾਰ ਗਏ।
ਦੇਖ ਲਓ ਮੈਂ ਕਿੰਨਾ ਜ਼ੋਰ ਲਾਇਆ।
ਪਰ ਐ ਗੱਲਬਾਤ ਹੋਰ ਹੋਰ ਟੇਢੀ ਹੋ ਜਾਂਦੀ ਹੈ, ਥੋੜਾ ਕੰਮ ਹੋਰ।
ਮਾੜਾ ਜਿਹਾ ਜਾਂ ਫਿਰ ਮੈਥੋਂ ਗਾਹਲਾ ਨਹੀਂ ਸੀ ਹੋਣਾ ਹੈਗਾ
ਸੁ-
ਹਾਂ
ਬਈ। ਸਜ਼ਾ ਤੇ ਆ ਗਈ ਗੱਲ ਆੜੀ ਮੈਂ ਤਾਂ।
ਸਜ਼ਾ ਬਸ ਅੱਜ ਸਿਖਾ ਦਿੰਦਾ ਮੈਂ, ਆ ਜਾ।
ਆ ਜਾ ਆ ਜਾ ਗੁਰੀ, ਮੋਟਾ ਮੋਢਿਆਂ ਤੇ
ਸੁੱਖ ਮੇਰੀ ਢੂਹੀ ਕੇ ਹਿੱਲੀ ਹੋਈ ਆ, ਮੈਂ ਨੀ।
ਲੈ ਕਿਉਂ ਫਿਰ ਹੁਣ
ਆਹ ਰਾਹ ਪੱਧਰ ਕੀਤਾ ਹੋਇਆ ਮੇਰਾ, ਇਹਦੇ ਵਿੱਚ ਨਹੀਂ ਜਾਈ।
ਚੱਲ ਤੇਰੀ ਢੂਹੀ ਕਰਕੇ ਉਹ ਮੁੱਦੇ ਕਰਕੇ ਉਹ ਦੋ ਗੇੜੇ ਕਰ ਦਿੰਦੇ, ਉਧਰੋਂ ਇੱਧਰ, ਇੱਧਰੋਂ ਉੱਧਰ, ਬਸ
ਪਹਿਲਾਂ ਵੀ ਦੋ ਹੀ ਸੀ।
ਇੱਥੋਂ ਮੁੜਨਾ,
ਉਧਰੋਂ। ਹਾਂ ਸਿਰੇ ਤੋਂ,
ਉਰੋਂ ਮੁੜਨਾ
ਬਸ ਇੱਕ ਕਰ ਦੋ ਫਿਰ ਯਾਰ।
ਇੱਕ। ਚੱਲ ਐ ਉਧਰੋਂ ਆ ਜਾਵੇ।
ਹਾਂ ਬਸ ਇੰਨਾ ਬਹੁਤ ਆ। ਢੂਹੀ ਉਹ ਵੀ ਮੱਦੇ ਨਜ਼ਰ ਰੱਖ
ਸੁੱਖ ਮੈਂ ਤੁਹਾਨੂੰ ਕਿੰਨਾ ਐਪਰੀਸ਼ੀਏਟ ਕੀਤਾ ਵੀ ਹੋਰ ਉੱਪਰ, ਹੋਰ ਉੱਪਰ।
ਜੇ ਕਿਤੇ ਰਾਹ 'ਚ ਖੜ ਗਈ ਇੱਕ ਗੱਲ ਹੋਰ ਆ, ਇੱਕ ਗੱਲ ਹੋਰ ਆ, ਜੇ ਰਾਹ 'ਚ ਖੜ ਗਈ ਦੁਬਾਰ ਤੋਂ ਸ਼ੁਰੂ ਹੋਊ।
ਕਿਉਂ।
ਨਾ ਐ ਨੀ।
ਹਾਂ ਉਰੇ ਖੜਾ
ਜੇ ਰਾਹ 'ਚ ਬੰਦਾ ਵੀ ਛੱਡਤਾ ਜੇ ਕੁਛ ਹੋ ਗਿਆ ਦੁਬਾਰ ਤੋਂ ਸ਼ੁਰੂ।
ਆ ਜਾ, ਹੁਣ ਵਾਰੀ ਮੇਰੀ। ਗੁਰੀ ਜੋਲ
ਚੱਲ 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 ਚੱਲ, ਤੇਰਾ ਕਿਹੜਾ ਜ਼ੋਰ ਲੱਗਾ।
ਡਾਟ ਪੈ ਗਿਆ ਮੇਰਾ ਬਹੁਤ।
ਚੱਲ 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 ਆ
ਆਏ
ਲੈ ਓਏ ਸੁਖੀ ਆ ਜਾ।
ਮੈਂ ਰੁਕ ਜਾ, ਨ- ਮੇਰੀ ਮੇਰੀ ਗੱਲ ਸੁਣਿਓ, ਐ ਕਰੋ ਮੇਰੇ ਵੀ ਮੋਢਿਆਂ ਤੇ ਕੁਛ ਪਾ ਦਿਓ।
ਆ ਕੈਮਰਾ
ਚਲੋ ਆ ਜਾ, ਚੱਲ ਜਿਹੜਾ ਤੈਨੂੰ ਮੈਂ ਰੋਜ਼ ਦਹੀਆਂ ਦੁਹੀਆਂ ਖਵਾਉਂਦੀ, ਚੱਲ ਅੱਜ ਲੱਗਾ ਪਤਾ ਤੇਰਾ ਮੈਨੂੰ ਵੀ ਕੀ ਰੰਗ ਲਾਇਆ ਤੂੰ।
ਓਏ ਟਿੰਗਲ ਲਿੰਗਲ ਸਵਾਰੀ ਲਵਾਂਗੇ।
ਜਿਹੜਾ ਤੈਨੂੰ ਦਹੀਂ ਚ ਮੈਂ ਪਿਆਜ਼ ਕੱਟ ਕੱਟ ਕੇ।
ਇੰਨੀ ਵਧੀਆ ਰੋਟੀ ਪਾ ਕੇ ਆ ਉਹ
ਗੱਲ ਸੁਣ, ਉਰੇ ਹੱਥ ਨੂੰ ਔਖਾ ਨਹੀਂ ਲੱਗੂ। ਉਰੇ ਆ ਜਾ, ਉਰੋਂ ਚੜਾ ਲਾ। ਉਰੇ ਖੜ ਜਾ,
ਕੋਚ ਨੇ ਡੰਡਾ ਚੱਕ ਲਿਆ।
ਉਰੇ ਖੜ, ਇੱਧਰ ਨੂੰ ਹੋ ਜਾ ਹੋਰ।
ਹੋਰ ਮੈਂ ਤੁਹਾਨੂੰ
ਇੱਕ ਮਿੰਟ ਸੇ ਬੇਟੇ
ਓ ਇੱਧਰ
ਗੱਲ ਸੁਣ ਲਓ, ਮੈਂ ਕਹਿਣੀ ਆ, ਮੈਂ ਜੇ ਬੈਠ ਗਈ ਮੈਂ ਉੱਠ ਨਹੀਂ ਸਕਦੀ।
ਨਹੀਂ, ਕੋਈ ਨਾ, ਠਾ ਦਾਂਗੇ।
ਚੱਲ ਯਾਰ ਹੁਣ ਮੈਂ ਵੀ
ਜਿੱਥੇ ਬਹਿ ਗਈ ਉਹ ਦੁਬਾਰਾ ਇੱਥੇ ਖੜਾਵਾਂਗੇ।
ਆ ਡੰਡਾ।
ਹਾਂ ਉੱਧਰ ਜਾ ਕੇ ਦਮ ਲੈ ਸਕਦੀ ਆ।
ਨਹੀਂ, ਜੇ ਮੈਂ ਬੈਠ ਕੇ ਉੱਠੂ, ਮੈਥੋਂ ਉੱਠਿਆ ਨਹੀਂ ਜਾਣਾ।
ਇੰਨਾ ਵੀ ਨਹੀਂ ਬਾਈ, ਤੂੰ ਤਾਂ ਬਾਹਲੇ ਆਪਸ਼ਨ ਦੇਤੀ।
ਨਹੀਂ ਨਹੀਂ, ਉੱਧਰ ਜਾ ਕੇ ਇੱਕ ਵਾਰੀ ਤਾਰ ਦੂਗੀ।
ਦਾ ਮੈਂ ਉਹ ਵੀ ਪੰਦਰਾਂ ਸਕਿੰਟ ਦਾ, ਦਸ ਪੰਦਰਾਂ
ਕੰਜਰਾ ਤੂੰ ਮੇਰਾ ਭਰਾ,
ਕਿਉਂ
ਸਕਿੰਟ ਦਾ
ਕੰਜਰਾ ਮੈਂ ਤੇਰੀ ਭੈਣ ਆ ਮੈਂ।
ਮੇਰੇ ਵਾਰੀ ਕਿਵੇਂ ਕਰਦੀ ਸੀ ਨਾ?
ਕੋਈ ਨਾ, ਫੇਰ ਕੀ ਆ।
ਮੇਰੇ ਵਾਰੀ ਕਿਵੇਂ ਕਰਦੀ ਸੀ? ਦਸ ਮਿੰਟ ਰਹਿ ਗਏ।
ਹਾਂ
ਚਲੋ ਚਲੋ।
ਪਤਾ ਕੀ ਸੁੱਖ, ਤੁਸੀਂ ਮੇਰੇ ਤੇ ਭਾਰ ਪਾਓਗੇ ਤਾਂ
ਚੱਲ ਚੱਲ, ਤੁਰ ਤਾਂ ਮੈਂ
ਮੈਂ ਕਿੱਥੇ
ਲੱਤਾਂ ਉੱਤੇ ਚੱਕੋ,
ਤੁਰ ਤੁਰ
ਉਹਦਾ ਤੇਰਾ ਉਨਾ ਹੀ ਜ਼ੋਰ ਲੱਗੀ ਜਾਣਾ ਗੁਰੀ,
ਲੱਤਾਂ ਉੱਤੇ ਚੱਕੋ, ਲੱਤਾਂ ਉੱਤੇ।
ਚੱਲ ਤੁਰ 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 ਤੁਰ
ਆਈ ਮੇਰੇ
ਜਿੰਨਾ ਹੌਲੀ ਚੱਲੇਂਗੇ ਉਨੀ ਵੱਧ ਜਾਊਗਾ।
ਤੁਰ ਤੁਰ ਤੁਰ
ਕਹਿੰਦੇ ਉਹਨੇ ਮੈਂ ਤਾਂ ਬਾਹਰ
ਤੁਰ ਪੈ ਬੁੱਢੀ ਚੰਗੀ।
ਉਹ ਮੇਰੇ ਕਿਉਂ ਮਾਰਦਾ?
ਤਰ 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 ਤਰ
ਗਿੱਟੇ ਦੀ ਨਾੜ
ਦੁਬਾਰੇ ਆਉਣਾ ਪਊਗਾ।
ਗਿੱਟੇ ਦੀ ਨਾੜ ਚੜ ਗਈ।
ਤਰ ਤਰ ਚੱਲ ਆ ਉਹਦੇ ਬਸ ਉਹ ਵਕਤ ਤਾਂ ਕੋਲ ਆ ਗਈ।
ਲਵੇ ਆ ਗਈ, ਚੱਲ ਚੱਲ।
ਪੰਦਰਾਂ ਸਕਿੰਟ ਦਾ ਦਮ ਮਿਲੂ ਇਹ ਤੋਂ ਬਾਅਦ ਪੰਦਰਾਂ।
ਹਾਂ ਚੱਲ ਚੱਲ, ਲਵੇ ਆ, ਲਵੇ ਆ।
ਜੇ ਇੱਥੇ ਛੱਡਤਾ ਦੁਬਾਰਾ ਪਿੱਛੇ ਤੋਂ ਲਿਆਵਾਂਗੇ ਚੱਕ ਕੇ। ਜੇ ਇੱਥੇ ਛੱਡਤਾ ਉੱਥੇ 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 ਚੱਲ, ਉੱਥੇ ਸਿਰੇ ਤੇ ਚੱਲ, ਸਿਰੇ ਚੱਲ, ਸਿਰੇ ਚੱਲ, ਸਿਰੇ। ਪੰਦਰਾਂ ਸਕਿੰਟ ਦਾ ਦਮ ਲੈ ਲਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਆ ਤੂੰ ਮੇਰੇ ਆ ਮੇਰੇ ਲੱਤ ਤੇ ਡੰਡਾ ਸਿੱਟਿਆ। ਉਰੇ ਨੂੰ ਆ ਜਾ।
ਪਾਣੀ ਲਿਆ ਦੋ।
ਗਿਆਰਾਂ, ਬਾਰਾਂ। ਉੱਥੇ ਮਿਲੂ ਬੋਤਲ ਦਿੰਦੀ ਆ, ਬੋਤਲ ਦਿੰਦੀ ਆ, ਉੱਥੇ ਮਿਲੂ ਜਾ ਕੇ। ਤੇਰਾਂ, ਚੌਦਾਂ, ਪੰਦਰਾਂ।
ਨਜ਼ਾਰੇ ਜੀ ਨਜ਼ਾਰੇ।
ਬਈ ਆ ਜਾ, ਚੱਲ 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 ਚੱਲ,
ਹਾਏ ਮੈਂ ਸੌਣ ਲੱਗੀ, ਸੰਗ ਸੁੱਕ ਗਿਆ। ਹਾਏ
ਚੱਲਾਂ
ਸੁੱਖ, ਤੁਸੀਂ ਆਪਦਾ ਲੱਤਾਂ
ਮੈਂ? ਚੱਲ ਗੁਰੂ, ਜਿੱਥੇ ਮੈਂ ਉੱਥੇ ਹੀ ਰੱਖੂੰਗਾ।
ਲੱਤਾਂ ਕਰ ਲਓ ਪੂਰੇ। ਹਾਂ ਹਾਂ, ਬਸ ਠੀਕ ਆ। ਇਹ
ਕੱਢ ਜਾ।
ਰੁਕ ਜਾਓ। ਇਹ ਆ ਆ ਉੱਤੇ ਚੱਕੋ, ਆ ਲੱਤ।
ਹਾਂ
ਚੱਲ, ਜੇ ਉਹ ਵਿਚਾਲੇ ਜਾ ਕੇ ਖੜਤੀ ਇੱਥੋਂ ਦੁਬਾਰਾ।
ਇਹ ਜੋ ਚੱਪਲਾਂ ਲਾ ਕੇ ਸਹੀ ਸੀਗਾ, ਚੱਪਲਾਂ ਲਾ ਕੇ।
ਚੱਲ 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 ਚੱਲ
ਹੁਣ ਪੋਜੀਸ਼ਨ ਸਹੀ ਹੋ ਗਈ। ਹਾਏ ਸੌ ਲੱਗ ਆਇਆ ਕੰਜਰ।
ਚੱਲ। ਕੀ ਟੇਢੀ ਜਾਂਦਾ? ਮੈਂ ਦੁਬਾਰਾ ਪਿੱਛੇ ਲੈ ਕੇ ਜਾਊਂ, ਪਿੱਛੇ ਲੈ ਕੇ ਜਾਊਂ ਦੁਬਾਰਾ, ਪਿੱਛੇ ਲੈ
ਪ੍ਰਿੰਸ, ਤੁਸੀਂ ਹੱਥ ਨਹੀਂ ਲਾਉਣਾ, ਤੁਸੀਂ ਹੱਥ ਲਾ ਕੇ ਉਹ ਕਰ ਦਿੰਦੇ ਹੋ।
ਬਸ ਕੋਈ ਨਾ, ਥੋੜੀ ਰਹਿ ਗਿਆ।
ਕੇ ਜਾਊਂ ਦੁਬਾਰਾ।
ਚੱਲ
ਪ੍ਰਿੰਸ, ਹੱਥ ਲਾ ਕੇ ਤੁਸੀਂ ਉਹ ਕਰ ਦਿੰਦੇ ਹੋ, ਬੈਲੈਂਸ ਵਿਗਾੜ ਦਿੰਦੇ ਹੋ।
ਚੱਲ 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 ਚੱਲ, ਵਿੰਗੇ ਜੇ ਗੋਡਿਆਂ ਦੀ। ਚੱਲ
ਡਿੱਗੇ ਹੋ ਗਏ।
ਚੱਲ, ਉਹ ਤੇ ਮੈਂ ਦੁਬਾਰਾ ਪਿੱਛੇ ਲੈ ਕੇ ਜਾਊਂ, ਦੁਬਾਰਾ ਪਿੱਛੇ ਲੈ ਕੇ ਜਾਊਂ।
ਰੋਕਣਾ
ਉੱਥੇ ਜਾਣਾ ਸਿਰੇ, ਸਿਰੇ ਜਾ ਕੇ ਖੜਨਾ ਸਿਰੇ।
ਥੋੜੀ ਰਹਿ ਗਿਆ। ਨਹੀਂ ਨਿਕਲਦੀ ਗੁਰੀ ਦੀ।
ਟੇਢੀ ਕਾਹਤੋਂ ਜਾਈ ਜਾਂਦੀ ਆ? ਚੱਲ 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 ਚੱਲ।
ਥੋੜਾ ਜਿਹਾ ਰਹਿ ਗਿਆ, ਚਲੋ ਚਲੋ। ਹੈਲੋ, ਹਾਂਜੀ ਡੈਡੀ। ਕੀ ਕਹਿੰਦੇ ਸਤਵਿੰਦਰਾ, ਕੀ ਕਹਿੰਦਾ ਸੀ ਤੂੰ ਵੀ ਤੈਨੂੰ ਤਰਸ ਆਉਂਦਾ ਕਿਹਦੇ ਤੇ ਬਈ?
ਸੁੱਖੀ ਤੇ
ਇਹ ਤੋਂ ਕੀ, ਇਹਦਾ ਕੀ ਬਣੂਗਾ?
ਹਾਂ
ਕਿ
ਇਹਨੂੰ ਜ਼ੋਰ ਵਾਲੀ ਨਹੀਂ, ਇਹਨੂੰ ਦੂਜੀ ਦਵਾਂਗੇ ਹੋਰ ਕੋਈ।
ਤੇ
ਚੱਲ ਸੁੱਖੀ, ਅੱਧੀ ਮੈਂ ਕਰ ਦੂੰ ਤੇਰੀ ਪੂਰੀ ਸਜ਼ਾ।
ਸਤਵਿੰਦਰ ਬਾਈ ਸੁਖੀ ਦੇ ਤਰਸ ਖਾ ਰਿਹਾ ਗਾ ਕਹਿੰਦੇ ਤੇ
ਇੱਕ ਮਿੰਟ। ਤੇ ਲਓ ਵੀ ਦੋਸਤੋ, ਅੱਜ ਦਾ ਜਿਹੜਾ ਬਹੁਤ ਹੀ ਚੈਲੰਜਿੰਗ ਸੀ ਮੇਰੇ ਲਈ ਵੀ, ਬਹੁਤ ਜ਼ਿਆਦਾ ਹਾਰਡ ਸੀਗਾ ਤੇ ਗੁਰੀ ਲਈ ਤਾਂ ਦੱਸੋ ਮਾੜਾ ਜਿਹਾ ਕਿਵੇਂ ਲੱਗਿਆ?
ਬਹੁਤ ਹਾਰਡ ਬੋਲਿਆ ਵੀ ਨਹੀਂ ਜਾਂਦਾ ਤਾਂ।
ਬਹੁਤ ਕੋਈ ਨਹੀਂ, ਕਿਸੇ ਦਿਨ ਮੇਰਾ ਦਿਨ ਵੀ ਆ ਜਾਊਗਾ, ਕੋਈ ਨਹੀਂ। ਆਪਾਂ ਲੈ ਵੀ ਦੋਸਤੋ, ਜੇ ਤੁਹਾਨੂੰ ਵੀਡੀਓ ਲੱਗੀ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ, ਕਿਉਂਕਿ ਆਪਾਂ ਅੱਗੇ ਵੀ ਹੁਣ ਇਸੇ ਤਰ੍ਹਾਂ ਦੇ ਚੈਲੰਜ ਆਉਂਦੇ ਲੈ ਲੈ ਕੇ ਆਉਂਦੇ ਰਹਾਂਗੇ, ਜਿਹਦੇ ਵਿੱਚ ਹਰ ਰੋਜ਼ ਕੋਈ ਨਵੀਂ ਸਜ਼ਾ ਹੋਇਆ ਕਰੂ।
ਪਰ ਸੱਚੀ ਕਹਿਣੀ ਆ, ਮੈਨੂੰ ਐਵੇਂ ਸੀ
ਬੰਦਾ ਵੀ ਕਈ ਵਾਰ ਆਪਾਂ ਚੇਂਜ ਕਰ ਸਕਦੇ ਹਾਂ, ਸਤਵਿੰਦਰ ਵੀ ਹੋ ਸਕਦਾ ਹੈਗਾ, ਸੁੱਖੀ ਵੀ ਹੋ ਸਕਦੀ, ਡੈਡੀ ਵੀ ਹੋ ਸਕਦਾ, ਹਰੇਕ ਵਾਰੀ ਆਪਾਂ ਐਵੇਂ ਚੈਲੰਜ ਹੋਇਆ ਕਰਨਗੇ।
ਸਤਵਿੰਦਰ ਦੀ ਵਾਰੀ ਆਊਗੀ ਕੋਈ ਤਾਂ। ਪਰ ਸੱਚੀ ਕਹਿਣੀ ਆ, ਐਵੇਂ ਲੱਗਦਾ ਸੀ ਵੀ ਇਹ ਸੁੱਖ ਕਰ ਲੈਣਗੇ ਵੀ ਸੌਖਾ, ਪਰ ਜਦੋਂ ਤੁਹਾਡੇ ਤੋਂ ਨਹੀਂ ਹੋਈ ਮੈਨੂੰ ਖੁਸ਼ੀ ਹੋ ਗਈ।
ਹਾਂ ਚੱਲ ਚੱਲ ਚੱਲ, ਮੇਰੀ ਗੱਲ ਸੁਣੋ, ਐ ਕਰੋ ਵੀ ਚੈਲੰਜ ਤੁਸੀਂ ਚਾਹੇ ਲੱਭ ਕੇ ਲਿਆਇਆ ਕਰਿਓ, ਠੀਕ ਆ?
ਠੀਕ ਆ,
ਵੀ ਇਹਨਾਂ ਨੂੰ ਇੰਨੀ ਉਹ ਕਈ ਵਾਰ ਅਗਲਾ ਕਹਿੰਦਾ ਵੀ ਤੂੰ ਆਪ ਹੀ ਸੌਖਾ ਜਿਹੜਾ ਤੇਥੋਂ ਹੁੰਦਾ ਹੈਗਾ, ਮੈਂ ਨਹੀਂ, ਇਹ
ਹੂੰ
ਇੰਨੇ ਕਰਾਂ ਨਾ।
ਵੀ
ਪਰ ਨਹੀਂ ਹੋਇਆ ਸੀ।
ਇੱਕ ਗੱਲ ਹੋਰ ਆ, ਇੱਕ ਗੱਲ ਹੋਰ ਆ, ਜਿਵੇਂ ਆਪਾਂ ਇੱਥੇ ਖੜੇ ਰਹਿੰਦੇ ਸੀ ਕੋਈ ਵੀ ਆਪਣੇ ਚੋਂ, ਜੇ ਆਪਾਂ ਸਜ਼ਾ ਵੀ ਮੰਨ ਲਾ ਵੀ ਉਹ ਕਰਾਂਗੇ, ਆਪਾਂ ਥੋੜੇ ਜਿਹੇ ਮੰਨ ਲਾ ਵੀ ਸਰੀਰਕ ਤੌਰ ਤੇ ਵੀ ਫਿੱਟ ਰਹਾਂਗੇ
ਇਹ ਵੀ ਲੱਭ ਕੇ ਲਿਆ ਸਕਦਾ। ਹਾਂ ਹਾਂ,
ਹਾਂ,
ਸਾਰੇ।
ਫਿਟਨੈਸ ਚੈਲੰਜ ਹੀ ਆ, ਕਿਉਂਕਿ ਇਹਦਾ ਵੀ ਦੇਖ ਅੱਜ ਕਿੰਨੀ ਕੈਲਰੀ ਬਰਨ ਹੋਈ, ਉਹਦਾ ਪੱਟਣ ਦਾ ਐਕਸਰਸਾਈਜ਼ ਹੋਈ ਇੱਕ ਤਰ੍ਹਾਂ ਦੀ।
ਮੇਰੇ ਗੋਡੇ ਵਿੰਗੇ ਹੋ ਗਏ, ਸੌ ਲੱਗੇ, ਇੰਨਾ ਭਾਰ ਸੀ ਸੁੱਖ ਤੁਹਾਡੇ।
ਉਹ ਇੱਕ ਡੰਡਾ ਬਾਈ ਦੀ ਲੱਗ, ਡੰਡਾ ਮਾਰ ਲੱਗਿਆ ਬਾਈ ਦੀ ਲੱਗਿਆ ਇੱਕ ਡੰਡਾ।
ਪਰ ਗੁਰੀ ਦੇਖਾ ਤੈਨੂੰ ਵਰਕਆਊਟ ਇੱਕ ਚੈਲੰਜ ਦੇ ਵਿੱਚ ਹੀ ਵਰਕਆਊਟ ਹੋ ਗਿਆ ਤੇਰਾ। ਉਹਨੇ ਮੇਰੇ ਗਿੱਟੇ ਦੇ ਹੱਥ, ਪਿੰਜਲੀ ਤੇ ਹੱਥ।
ਚੱਲ ਡਨ।
ਜਾ, ਉਹ ਮਾਰਦਾ ਮੈਂ ਗੁਰਵਿੰਦਰ ਦੇ ਸੀ।
ਚਲੋ।